ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਮੂਹ ਸੰਗਤ ਜੀਓ, ਸੱਚੇ ਪਾਤਸ਼ਾਹ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਕਿਰਪਾ ਕੀਤੀ ਹੈ। ਉਹਨਾਂ ਦੀ ਕਿਰਪਾ ਦੇ ਸਦਕਾ ਸ਼ਬਦ ਗੁਰੂ ਗੁਰਬਾਣੀ ਦੇ ਨਾਲ ਜੁੜਨ ਦਾ ਸੁਹਾਗ ਪ੍ਰਾਪਤ ਹੋਇਆ। ਜਿਸ ਤਰ੍ਹਾਂ ਆਪਾਂ ਨੂੰ ਪਤਾ ਭਲਿਓ, ਗੁਰੂ ਨਾਨਕ ਸਾਹਿਬ ਨੇ ਸਾਡੇ ਤੇ ਬਹੁਤ ਵੱਡੀ ਕਿਰਪਾ ਬਖਸ਼ੀ ਹੈ। ਸਾਨੂੰ ਇੱਕ ਸ਼ਬਦ ਗੁਰੂ, ਗਿਆਨ ਗੁਰੂ ਬਖਸ਼ ਕੇ ਬਹੁਤ ਵੱਡੀ ਦਿਆਲਤਾ ਸਾਡੇ ਤੇ ਬਖਸ਼ੀ ਹੈ। ਮੈਂ ਕਹਾਂ ਕਿ ਜਦੋਂ ਆਪਾਂ ਗੁਰੂ ਦੀ ਇਸ ਬਾਣੀ ਦੇ ਨਾਲ ਜੁੜਦੇ ਹਾਂ ਨਾ, ਸੱਚ ਕਰਕੇ ਜਾਣਿਓ ਤੁਸੀਂ, ਗੁਰੂ ਨੇ ਆਪ ਇਹ ਸ਼ਬਦ ਲਿਖੇ ਆ। ਪਾਤਸ਼ਾਹ ਕਹਿੰਦੇ, ਸਾਚੀ ਬਾਣੀ ਸੁੱਚਾ ਹੋਏ, ਗੁਣ ਤੇ ਨਾਮ ਪ੍ਰਾਪਤ ਹੋਏ। ਇਹ ਜਿਹੜੇ ਇਸ ਬਾਣੀ ਦੇ ਨਾਲ ਜੁੜ ਜਾਂਦੇ ਆ ਨਾ, ਇਹ ਜਿਹੜੀ ਧੁਰ ਤੋਂ ਆਈ ਬਾਣੀ, ਜਿਹਨੂੰ ਬਾਬੇ ਨੇ ਐਂ ਵੀ ਕਿਹਾ, ਕਹਿੰਦਾ ਧੁਰ ਤੋਂ ਆਈ ਬਾਣੀ ਤਿਨ ਸਗਲ ਚਿੰਤ ਮਿਟਾਈ। ਜਦੋਂ ਆਪਾਂ ਸੱਚੀ ਹਿਰਦੇ ਨਾਲ, ਸੱਚੀ ਭਾਵਨਾ ਦੇ ਨਾਲ ਇਹ ਬਾਣੀ ਨਾਲ ਜੁੜਨਾ ਕਰਦੇ ਆ ਨਾ ਪਿਆਰਿਓ, ਸੱਚ ਕਰਕੇ ਜਾਣਿਓ, ਸਾਡੀਆਂ ਇੱਕ ਜਾਂ ਦੋ ਚਿੰਤਾਵਾਂ ਦੀ ਗੱਲ ਨਹੀਂ ਕੀਤੀ ਬਾਬੇ ਨੇ। ਬਾਬਾ ਕਹਿੰਦਾ ਜਿਹੜੀ ਇਹ ਧੁਰ ਦੀ ਬਾਣੀ ਆਈ ਆ, ਜਦੋਂ ਤੁਸੀਂ ਸੱਚੇ ਦਿਲੋਂ ਇਹਦੇ ਨਾਲ ਜੁੜੋਗੇ, ਇਹਨੂੰ ਆਪਣੇ ਮਨ ਦੇ ਵਿੱਚ ਵਸਾਉਣਾ ਕਰੋਗੇ, ਤਾਂ ਤੁਹਾਡੀਆਂ ਕਈ ਚਿੰਤਾਵਾਂ ਖਤਮ ਹੋ ਜਾਣੀਆਂ। ਤੁਹਾਡੇ ਜਿਹੜੇ ਚਿੰਤਾ ਦੇ ਰੋਗ ਆ ਨਾ, ਉਹ ਖਤਮ ਹੋ ਜਾਣੇ ਆ। ਜਿਹੜੇ ਸਾਨੂੰ ਆਤਮਿਕ ਤੌਰ ਤੇ ਰੋਗ ਲੱਗੇ ਹੋਏ ਆ, ਉਹਨਾਂ ਦੀ ਗੱਲ ਕਰਦਾ। ਤੇ ਜਦੋਂ ਆਪਾਂ ਗੱਲ ਕਰੀਏ ਕਿ ਗੁਰੂ ਪਾਤਸ਼ਾਹ ਜੀ ਨੇ ਸਾਡੇ ਤੇ ਐਡੀ ਵੱਡੀ ਕਿਰਪਾ ਬਖਸ਼ੀ ਹੈ, ਆਹ ਦੇਖੋ ਕਿੰਨਾ ਸੋਹਣਾ ਆਪਣੇ ਕੋਲ ਸਰੀਰ ਬਖਸ਼ਿਆ ਸਾਨੂੰ।
ਤੁਸੀਂ ਸਾਰੇ ਅਹਿਸਾਸ ਕਰਕੇ ਦੇਖੋ ਵੀ ਜਿੰਨੇ ਆਪਣੇ ਆ ਜਿੰਨਾ ਸੋਹਣਾ ਸਾਨੂੰ ਸਰੀਰ ਬਖਸ਼ਿਆ ਮਹਾਰਾਜ ਨੇ, ਦੋ ਹੱਥ ਦਿੱਤੇ ਆ, ਦੋ ਪੈਰ ਦਿੱਤੇ ਆ, ਇਹ ਸਾਡੇ ਇੱਕ ਸਰੀਰ ਦੀ ਗੁਰੂ ਮਹਾਰਾਜ ਨੇ ਘਾੜਤ ਘੜੀ ਆ। ਤੇ ਘਾੜਤ ਇਸ ਤਰ੍ਹਾਂ ਦੀ ਘੜੀ ਆ, ਅੱਜ ਤੱਕ ਇਸ ਤਰ੍ਹਾਂ ਦਾ ਕੁਝ ਹੋਰ ਬਣਿਆ ਨਹੀਂ ਦੁਨੀਆ ਤੇ। ਇਹ ਉਹਦੀ ਕਿਰਪਾ ਹੀ ਆ ਗੁਰੂ ਦੀ, ਐਡੀ ਵੱਡੀ ਉਹਨੇ ਸਾਡੇ ਤੇ ਕਿਰਪਾ ਕੀਤੀ ਹੈ ਨਾ, ਆ ਜਿਹੜਾ ਸਰੀਰ ਦੀ ਘਾੜਤ ਉਹਨੇ ਘੜੀ ਹੈ। ਤੇ ਆਪਾਂ ਨੂੰ ਪਤਾ ਪਿਆਰਿਓ, ਜਦੋਂ ਕਿਸੇ ਵੀ ਚੀਜ਼ ਦੀ ਕੋਈ ਘਾੜਤ ਘੜੀ ਜਾਂਦੀ ਹੈ ਨਾ, ਤੇ ਉਹ ਬਹੁਤ ਸੋਹਣੀ ਲੱਗਦੀ ਹੈ। ਜਿਵੇਂ ਹੁਣ ਮੰਨ ਲਓ ਕੋਈ ਆਪਾਂ ਦੁਨਿਆਵੀ ਤੌਰ ਤੇ ਆਪਾਂ ਸੰਸਾਰੀ ਪੁਰਸ਼ ਹਾਂ, ਆਪਾਂ ਸਾਰੇ ਸੰਸਾਰ ਦੇ ਵਿੱਚ ਰਹਿਣ ਵਾਲੇ ਹਾਂ, ਜਿਹੜੀ ਸਾਡੀ ਸੁਰਤ ਵੀ ਬਹੁਤ ਸੰਸਾਰੀ ਬਣੀ ਹੋਈ ਹੈ। ਤੇ ਆਪਾਂ ਜੇ ਸੰਸਾਰ ਦੀ ਵੀ ਗੱਲ ਕਰੀਏ ਤਾਂ ਜਿਹੜੇ ਸਾਡੇ ਦੁਨਿਆਵੀ ਮਿਸਤਰੀ ਹੁੰਦੇ ਆ, ਜਦੋਂ ਕੋਈ ਚੀਜ਼ ਨੂੰ ਘਾੜਤ ਘੜਦੇ ਆ, ਕਿਸੇ ਨੂੰ ਵਧੀਆ ਨਮੂਨਾ ਦੇ ਕੇ ਵਧੀਆ ਕੋਈ ਚੀਜ਼ ਬਣਾਉਂਦੇ ਆ, ਜੇ ਆਪਾਂ ਉਹ ਘਾੜਤ ਘੜੀ ਹੋਈ ਚੀਜ਼ ਨੂੰ ਦੇਖ ਕੇ ਤਾਂ ਆਪਾਂ ਕਹਿ ਦਿੰਦੇ ਹਾਂ, ਵਾਹ ਯਾਰ ਕਿਆ ਕੌਣ ਮਿਸਤਰੀ ਹੈ ਯਾਰ, ਕਹਿੰਦਾ ਕਿਆ ਬਾਤ ਹੀ ਹੈ ਯਾਰ, ਕਿੰਨਾ ਸੋਹਣਾ ਬਣਾਇਆ। ਆਪਾਂ ਕਹਿੰਦੇ ਆ ਨਾ, ਅਚਾਨਕ ਹੀ ਸਾਡੇ ਸਿੱਧਾ ਸਿੱਧੇ ਮੂੰਹ ਦੇ ਵਿੱਚੋਂ ਇਹ ਨਿਕਲਦੀ ਆ, ਵਾਹ ਵਾਹ ਨਿਕਲ ਜਾਂਦੀ ਵੀ ਵਾਹ ਯਾਰ ਕਿੰਨੀ ਕਿਸੇ ਨੇ ਮਿਹਨਤ ਕੀਤੀ ਹੈ। ਤੇ ਇੱਕ ਗੱਲ ਯਾਦ ਰੱਖਿਓ ਪਿਆਰਿਓ, ਉਹ ਜਿਹੜੀ ਮਿਸਤਰੀ ਦੀ ਬਣਾਈ ਹੋਈ ਚੀਜ਼ ਆ ਨਾ, ਜਿਹੜੀ ਉਹਦੀ ਘੜੀ ਹੋਈ ਚੀਜ਼ ਆ, ਉਹ ਉਦੋਂ ਤੱਕ ਸੋਹਣੀ ਲੱਗਦੀ ਆ ਜਦੋਂ ਤੱਕ ਆਪਾਂ ਉਹਦੀ ਸੰਭਾਲ ਕਰਦੇ ਆ, ਉਹਦੇ ਤੇ ਗੌਰ ਕਰਦੇ ਆ। ਮੰਨ ਲਓ ਹੁਣ ਕੋਈ ਟੇਬਲ ਆ, ਬਹੁਤ ਸੋਹਣਾ ਬਣਾਇਆ ਮਿਸਤਰੀ ਨੇ, ਉਹਨੇ ਆਪਣੀ ਬਾਖੂਬੀ ਕਮਾਲ ਕਾਰਾਗਰੀ ਦੀ ਕਮਾਲ ਕਰਤੀ ਉੱਥੇ ਉਹਨੇ, ਇਹ ਬਹੁਤ ਜ਼ਿਆਦਾ ਉਹਨੇ ਆਪਣੀ ਮਿਹਨਤ ਨਾਲ ਉਹ ਇੱਕ ਟੇਬਲ ਨੂੰ ਬਹੁਤ ਸੋਹਣਾ ਇੱਕ ਡਿਜ਼ਾਈਨ ਦਿੱਤਾ ਉਹਨੇ। ਪਰ ਜੇ ਆਪਾਂ ਉਹ ਟੇਬਲ ਤੇ ਕੱਪੜਾ ਹੀ ਨਹੀਂ ਮਾਰਦੇ, ਉਹ 'ਤੇ ਗੰਦਗੀ ਪਈ ਹੋਈ ਹੈ, ਤੇ ਫਿਰ ਆਪਾਂ ਕਹਿ ਦਾਂਗੇ ਯਾਰ ਬਣਾਉਣ ਵਾਲੇ ਨੇ ਤਾਂ ਬਹੁਤ ਖੇਚਲ ਕੀਤੀ ਸੀ, ਪਰ ਇਹ ਬੰਦਿਆਂ ਨੇ ਸੰਭਾਲ ਨਹੀਂ ਕੀਤੀ, ਕਦਰ ਨਹੀਂ ਪਾਈ, ਇਹਨਾਂ ਨੇ ਗੌਰ ਨਹੀਂ ਕੀਤੀ। ਇਸੇ ਤਰ੍ਹਾਂ ਪਿਆਰਿਓ, ਆਹ ਜਿਹੜਾ ਸਰੀਰ ਆ ਨਾ ਆਪਣਾ, ਸੱਚ ਕਰਕੇ ਜਾਣਿਓ, ਤੁਸੀਂ ਆਪ ਅਹਿਸਾਸ ਕਰਕੇ ਦੇਖੋ, ਮੇਰੇ ਕਹਿਣ ਦੀਆਂ ਗੱਲਾਂ ਨਹੀਂ, ਤੁਸੀਂ ਖੁਦ ਆਪਣੇ ਆਪ ਅਹਿਸਾਸ ਕਰੋ ਵੀ ਇਹ ਦੋ ਹੱਥ ਦਿੱਤੇ ਕਿੰਨੇ ਸੋਹਣੇ ਮਿਹਨਤ ਕਰਨ ਦੇ ਲਈ, ਦੋ ਪੈਰ ਦਿੱਤੇ ਆ ਸਾਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਚੱਲ ਕੇ ਮਿਹਨਤ ਕਰਨ ਦੇ ਲਈ। ਫਿਰ ਜਦੋਂ ਆ ਜਿਹੜੇ ਕੰਨ ਦਿੱਤੇ ਆ ਨਾ, ਇਹ ਕੰਨਾਂ ਨੂੰ ਤੁਸੀਂ ਇੱਕ ਵਾਰੀ ਡੀਪਲੀ ਸੋਚ ਕੇ ਦੇਖੋ ਵੀ ਕਿਹੋ ਜਿਹੇ ਸੈਂਸਰ ਲਾਏ ਆ ਮਹਾਰਾਜ ਨੇ ਇਹਨਾਂ ਦੇ, ਕਿਹੋ ਜਿਹੇ ਸੈਂਸਰ ਲੱਗੇ ਆ। ਆ ਦੋ ਨੱਕ ਦਿੱਤੀਆਂ, ਦੋ ਨਾਸਾਂ ਨੱਕ ਦਿੱਤੇ ਆ ਨਾ ਸਾਨੂੰ, ਨੱਕ ਦੇ ਵਿੱਚ ਇਹੋ ਜਿਹਾ ਸੈਂਸਰ ਲੱਗਿਆ ਭਲਿਓ ਅੱਜ ਤੱਕ ਕਿਸੇ ਤੋਂ ਬਣਿਆ ਹੀ ਨਹੀਂ। ਇਹੋ ਜਿਹਾ ਸੈਂਸਰ ਲੱਗਿਆ ਜਿਹਦੀ ਸੁਗੰਧ ਨਾਲ ਅਸੀਂ ਦੱਸ ਸਕਦੇ ਹਾਂ ਵੀ ਇਹ ਚੀਜ਼ ਗੰਦੀ ਹੈ ਜਾਂ ਚੰਗੀ ਹੈ। ਸੁਗੰਧ ਲੈ ਕੇ ਇਹ ਨੱਕ ਦੇ ਵਿੱਚ ਇੱਕ ਇਹੋ ਜਿਹਾ ਮਹਾਰਾਜ ਸੱਚੇ ਪਾਤਸ਼ਾਹ ਨੇ ਸੈਂਸਰ ਫਿੱਟ ਕਰ ਦਿੱਤਾ। ਇਹ ਅੱਖਾਂ ਦੇ ਵਿੱਚ ਦੇਖੋ, ਆਪਾਂ ਅੱਖਾਂ ਦੇ ਨਾਲ ਕਿੰਨੀ ਦੂਰ ਤੱਕ ਦੇਖ ਸਕਦੇ ਹਾਂ, ਕਿਹੋ ਜਿਹੇ ਲੈਂਜ ਪਾਤੇ ਮਹਾਰਾਜ ਨੇ, ਕਿਹੋ ਜਿਹੀਆਂ ਚੀਜ਼ਾਂ ਬਣਾਤੀਆਂ। ਆਹ ਜੀਭ ਆ ਸਾਡੇ ਤੇ, ਕਿਹੋ ਜਿਹਾ ਇਹਦੇ ਵਿੱਚ ਸੈਂਸਰ ਆ। ਇੱਕ ਦਿਨ ਦੇ ਵਿੱਚ ਬੰਦਾ ਕਿੰਨੇ ਰਸ ਚੱਖਦਾ, ਕਿੰਨੇ ਸਵਾਦ ਦੇਖਦਾ ਜੀਭ ਦੇ ਵਿੱਚ ਹੀ ਹੈ ਨਾ, ਕਿੰਨਾ ਕਿਹੋ ਜਿਹਾ ਸੈਂਸਰ ਲਾਤਾ। ਵਾਹ ਮੇਰੇ ਮਾਲਕਾ ਸੱਚੇ ਪਾਤਸ਼ਾਹ, ਤੂੰ ਸਾਡੇ ਤੇ ਏਡੀ ਵੱਡੀ ਕਿਰਪਾ ਕਰਤੀ।
ਜੀਭ 'ਚ ਤੁਸੀਂ ਅਹਿਸਾਸ ਕਰਕੇ ਤਾਂ ਦੇਖੋ, ਸੱਚ ਕਰਕੇ ਜਾਣਾ ਪਿਆਰਿਓ, ਤੁਸੀਂ ਡੀਪਲੀ ਸੋਚ ਕੇ ਦੇਖੋ, ਇੱਕ ਵਾਰੀ ਆਪਣੇ ਆਪ 'ਚ ਅਹਿਸਾਸ ਕਰੋ ਵੀ ਜੀਭ ਦੇ ਵਿੱਚ ਕਿਹੋ ਜਿਹਾ ਸੈਂਸਰ ਆ ਯਾਰ। ਤੇ ਗੁਰੂ ਨੇ ਕਿਹਾ ਜਿਹੜਾ ਆ ਸਰੀਰ ਦੀ ਘਾੜਤ ਘੜੀ ਹੈ ਨਾ, ਆਹ ਸਾਡਾ ਸਰੀਰ ਬਣਾਇਆ ਵਾਹਿਗੁਰੂ ਨੇ, ਤੇ ਇਹਦੇ ਵਿੱਚ ਇੱਕ ਮਨ ਬਿਠਾ ਤਾ। ਮਨ ਵੈਸੇ ਇਹ ਸਰੀਰ ਦਾ ਕੋਈ ਸਾਡਾ ਪਾਰਟ ਨਹੀਂ ਆ। ਜੇ ਆਪਾਂ ਬਾਣੀ ਦੇ ਆਧਾਰ ਤੇ ਗੱਲ ਕਰਦੇ ਹਾਂ ਤੇ ਗੁਰੂ ਨੇ ਕਿਹਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ, ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਨ। ਮਨ ਇੱਕ ਜਿਹੜਾ, ਜਿਵੇਂ ਆਪਾਂ ਦੁਨਿਆਵੀ ਗੱਲ ਕਰੀਏ ਕਿ ਇੱਕ ਗੱਡੀ ਹੈ ਤੇ ਗੱਡੀ ਨੂੰ ਚਲਾਉਣ ਵਾਲਾ ਡਰਾਈਵਰ, ਸੱਚ ਕਰਕੇ ਜਾਣਿਓ ਸਰੀਰ ਨੂੰ ਚਲਾਉਣ ਵਾਲਾ ਇੱਕ ਮਨ ਆ, ਕਿਉਂਕਿ ਸਭ ਤੋਂ ਪਹਿਲਾਂ ਮਨ ਦੇ ਵਿੱਚ ਹੀ ਵਿਚਾਰ ਉਤਪੰਨ ਹੁੰਦਾ। ਜਦੋਂ ਕੋਈ ਬੰਦਾ ਕਿਸੇ ਵੀ ਕੰਮ ਤੇ ਆਪਣਾ ਹੱਥ ਲਾਉਂਦਾ, ਸਭ ਤੋਂ ਪਹਿਲਾਂ ਮਨ ਦੇ ਵਿੱਚ ਵਿਚਾਰ ਆਉਂਦਾ। ਤੇ ਗੁਰੂ ਨੇ ਕਿਹਾ ਜੇ ਤੂੰ ਇਹ ਮਨ ਨੂੰ ਸਹੀ ਰੱਖੇਗਾ ਨਾ, ਆਪਾਂ ਆਪ ਹੀ ਆਮ ਹੀ ਇਹ ਗੱਲਾਂ ਆਪਾਂ ਨੂੰ ਪਤਾ ਕਿ ਜੇ ਕੋਈ ਦੁਨਿਆਵੀ ਡਰਾਈਵਰ ਹੈ, ਉਹ ਗੱਡੀ ਚਲਾਉਂਦਾ, ਜੇ ਉਹ ਸ਼ਰਾਬੀ ਹੈ, ਕਬਾਬੀ ਹੈ, ਕੋਈ ਨਸ਼ੇ ਤੇ ਲੱਗਿਆ ਹੋਇਆ, ਤੇ ਆਪਾਂ ਨੂੰ ਪਤਾ ਵੀ ਬ੍ਰੇਕ ਠੇਕੇ ਦੇ ਅੱਗੇ ਲੱਗਣੀ ਲੱਗਣੀ ਹੈ, ਗੱਡੀ ਰੁਕਣੀ ਰੁਕਣੀ ਹੈ ਸ਼ਾਮ ਨੂੰ, ਕਿਉਂਕਿ ਉਹਦਾ ਮਨ ਕਰਨਾ ਉਸ ਚੀਜ਼ ਨੂੰ, ਨਸ਼ੇ ਨੂੰ, ਉਹਨੂੰ ਤੜਫਣਾ ਪੈਣੀ ਹੈ। ਤੇ ਜੇ ਤੇਰਾ ਮਨ ਗੁਰੂ ਦੇ ਨਾਲ ਜੁੜਿਆ ਹੋਇਆ ਨਾ, ਤੇ ਸਰੀਰ ਵੀ ਫਿਰ ਗਲਤ ਪਾਸੇ ਨਹੀਂ ਜਾ ਸਕਦਾ। ਜਿਹੜਾ ਇਹ ਮੇਰੇ ਮਹਾਰਾਜ ਨੇ ਤੈਨੂੰ ਘੜ ਕੇ ਇੰਨਾ ਸੋਹਣਾ ਸਰੀਰ ਬਖਸ਼ਿਆ ਨਾ, ਉਹਦੀ ਘਾੜਤ ਘੜੀ ਆ ਗੁਰੂ ਨੇ, ਤੇ ਇਹ ਘਾੜਤ ਤਾਂ ਹੀ ਸੋਹਣੀ ਲੱਗੂਗੀ ਜੇ ਤੇ ਸਹੀ ਪਾਸੇ ਜਾਏਗਾ। ਤਾਂ ਕਰਕੇ ਬਾਣੀ ਦੇ ਵਿੱਚ ਗੁਰੂ ਨੇ ਕਿਹਾ ਇਹ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਦੇਖੋ ਇਹ ਆਨੰਦ ਸਾਹਿਬ ਦੀ ਬਾਣੀ ਦੇ ਵਿੱਚੋਂ ਪੰਕਤੀ ਆ। ਗੁਰੂ ਪਾਤਸ਼ਾਹ ਜੀ ਨੇ ਕਿਹਾ ਇਹ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਕਹਿੰਦਾ ਤੂੰ ਹਮੇਸ਼ਾ ਹਰੀ ਪਰਮਾਤਮਾ ਦੀ ਯਾਦ ਦੇ ਵਿੱਚ ਲੱਗਿਆ ਰਹਿ। ਜੇ ਉਹਦੀ ਤੂੰ ਯਾਦ ਵਿੱਚ ਲੱਗਿਆ ਰਹੇਗਾ ਨਾ, ਤੇ ਤੇਰਾ ਇਹ ਸਰੀਰ ਦੇ ਵਿੱਚ ਗੰਦਗੀ ਨਹੀਂ ਪਏਗੀ। ਇਹ ਜਿਵੇਂ ਦਾ ਗੁਰੂ ਨੇ ਘਾੜਤ ਘੜੀ ਹੈ ਨਾ, ਵਾਹਿਗੁਰੂ ਨੇ ਘਾੜਤ ਘੜੀ ਹੈ, ਫਿਰ ਉਵੇਂ ਸੋਹਣਾ ਬਣਿਆ ਰਹੂਗਾ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਜੇ ਤੂੰ ਉਹਨੂੰ ਹਮੇਸ਼ਾ ਆਪਣੇ ਮਨ ਦੇ ਵਿੱਚ ਰੱਖੇਗਾ ਨਾ, ਤੇਰੇ ਸਾਰੇ ਦੁੱਖਾਂ ਦਾ ਨਾਸ਼ ਵੀ ਕਰੇਗਾ। ਅੰਗੀਕਾਰ ਕਰੇ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਅੰਗੀਕਾਰ ਹੁੰਦਾ ਜੀ ਸਹਾਇਤਾ ਕਰਨ ਵਾਲਾ, ਜਿਹਨੂੰ ਆਪਾਂ ਪੜ੍ਹੇ ਲਿਖੇ ਕਹਿੰਦੇ ਹੈਲਪਫੁੱਲ। ਹੈਲਪਫੁੱਲ ਹੈ ਜੀ ਉਹ ਪਰਮਾਤਮਾ ਤੇਰਾ ਇਸ ਜੀਵਨ ਦੇ ਹਰ ਇੱਕ ਫੀਲਡ ਦੇ ਵਿੱਚ ਪਿਆਰਿਆ ਉਹ ਸਹਾਇਤਾ ਕਰੇਗਾ। ਫਿਰ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਜੇ ਤੂੰ ਆਪਣੇ ਮਨ ਨੂੰ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਜੋੜ ਕੇ ਰੱਖੇਂਗਾ ਨਾ, ਤੇ ਗੁਰੂ ਦੀ ਬਾਣੀ ਕਹਿੰਦੀ ਆ, ਕਹਿੰਦਾ ਤੇਰੇ ਵਿਗੜੇ ਹੋਏ ਕਾਰਜਾਂ ਨੂੰ ਵੀ ਉਹ ਸਵਾਰਨ ਜੋਗਾ, ਸਮਰੱਥਾ ਰੱਖਦਾ ਜੀ ਇੰਨੀ ਵੱਡੀ। ਉਹਦੇ 'ਚ ਬਹੁਤ ਵੱਡੀ ਸਮਰੱਥਾ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਉਹ ਸਾਰੇ ਫੀਲਡਾਂ ਦੇ ਵਿੱਚ ਸਮਰੱਥ ਆ ਜੀ। ਉਹ ਤੇਰੀ ਜ਼ਿੰਦਗੀ ਦਾ ਹਰ ਇੱਕ ਕਾਰਜ ਨੂੰ ਸੁੱਧ ਕਰਨ ਦੇ ਲਈ, ਹਰ ਇੱਕ ਤੇਰੇ ਵਿਗੜੇ ਹੋਏ ਕਾਰਜ ਨੂੰ ਸਹੀ ਰਸਤੇ ਤੇ ਲਿਆਉਣ ਦੇ ਲਈ ਉਹਦੇ ਵਿੱਚ ਬਹੁਤ ਵੱਡੀ ਤਾਕਤ ਆ ਜੀ। ਉਹ ਇੱਕ ਸਮਰੱਥਾ ਰੱਖਦਾ। ਤੇ ਗੁਰੂ ਕਹਿੰਦਾ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਫਿਰ ਆਪਾਂ ਇਹੋ ਜਿਹੇ ਪ੍ਰਮਾਤਮਾ ਨੂੰ ਕਿਉਂ ਆਪਣੇ ਮਨ ਵਿੱਚੋਂ ਕੱਢ ਗਏ ਜੀ? ਆਪਾਂ ਜੁੜ ਗਏ ਉਹਦੀ ਯਾਦ ਨਾਲ। ਤੇ ਗੁਰੂ ਨੇ ਕਿਹਾ ਵੀ ਇਹ ਜਿਹੜਾ ਸਰੀਰ ਤੈਨੂੰ ਸੋਹਣਾ ਦਿੱਤਾ ਨਾ, ਇੰਨਾ ਸੋਹਣਾ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਆ, ਇਹਦੀ ਇੰਨੀ ਸੋਹਣੀ ਘਾੜਤ ਘੜੀ ਆ ਤੇ ਇਹਦੀ ਸੰਭਾਲ ਵੀ ਕਰਨੀ ਆ। ਆਪਾਂ ਦੇਖਦੇ ਹਾਂ ਦੁਨਿਆਵੀ ਤੌਰ ਤੇ ਕੋਈ ਵੀ ਕੰਪਨੀ ਹੈ, ਕਿਸੇ ਪ੍ਰੋਡਕਟ ਨੂੰ ਤਿਆਰ ਕਰਦੀ ਹੈ ਤੇ ਉਹਦੇ ਪ੍ਰਤੀ ਕੁਛ ਨਾ ਕੁਛ ਹਦਾਇਤਾਂ ਦਿੰਦੀ ਹੈ। ਤੇ ਗੁਰੂ ਨੇ ਸਾਨੂੰ ਵੀ ਇਹਦੇ ਪ੍ਰਤੀ ਕੁਛ ਹਦਾਇਤਾਂ ਦਿੱਤੀਆਂ। ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ, ਇਹ ਸਰੀਰ ਦੇ ਅੰਗ ਆ, ਜਿਵੇਂ ਜੀਭ ਹੈ। ਹੁਣ ਜਦੋਂ ਆਪਾਂ ਜੀਭ ਦੀ ਗੱਲ ਕਰਦੇ ਹਾਂ, ਜੀਭ ਇੱਕ ਦਿਨ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਸਵਾਦ ਚੱਖਦੀ ਹੈ ਜੀ। ਇੰਨੇ ਸਵਾਦ ਇਹਨੇ ਦੇਖੇ, ਤਰ੍ਹਾਂ ਤਰ੍ਹਾਂ ਦੇ ਭੋਜਨ ਖਾਧੇ ਜੀ ਇਹਨੇ, ਤਰ੍ਹਾਂ ਤਰ੍ਹਾਂ ਦੇ ਸਵਾਦਲੇ ਪਦਾਰਥ ਛਕੇ ਇਹਨਾਂ ਨੇ, ਪਰ ਤ੍ਰਿਪਤ ਨਹੀਂ ਹੋਈ, ਪਰ ਇਹਦੀ ਭੁੱਖ ਨਹੀਂ ਮਿਟੀ ਇਸ ਜੀਭ ਦੀ। ਤੇ ਮੇਰੇ ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੂੰ ਜਿੰਨਾ ਚਿਰ ਅੰਨ ਰਸਾਂ ਨੂੰ ਰਾਚ ਰਹੀ ਹੈ ਨਾ, ਤੇਰੀ ਇਹ ਭੁੱਖ ਨਹੀਂ ਜਾਣੀ। ਜਦੋਂ ਤੱਕ ਤੂੰ ਇਸ ਅੰਨ ਰਸਾਂ ਦੇ ਹਰੀ ਦੇ ਰਸ ਨੂੰ ਛੱਡ ਕੇ, ਹਰੀ ਦੇ ਨਾਮ ਦੇ ਰਸ ਨੂੰ ਛੱਡ ਕੇ ਹੋਰ ਸਵਾਦਲਾਂ ਦੇ ਵਿੱਚ ਲੱਗਿਆ ਰਹੇਗਾ, ਹੋਰ ਸਵਾਦਾਂ 'ਚ ਪਿਆ ਰਹੇਗਾ, ਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਓਨਾ ਚਿਰ ਇਹ ਤੇਰੀ ਜੀਭ ਨੇ ਸੰਤੁਸ਼ਟ ਨਹੀਂ ਹੋਣਾ ਜੀ। ਜੇ ਆਪਾਂ ਇਹਨੂੰ ਸੰਤੁਸ਼ਟ ਕਰਨਾ ਚਾਹੁੰਦੇ ਆ ਨਾ, ਤੇ ਗੁਰੂ ਨੇ ਕਿਹਾ ਤੂੰ ਇਸ ਬਾਣੀ ਦੇ ਆਨੰਦ ਨੂੰ ਆਪਣੇ ਮਨ ਦੇ ਵਿੱਚ ਵਸਾਉਣਾ ਕਰ। ਇਹ ਰਸਨਾ ਤੂੰ ਅੰਨ ਰਸ ਰਾਚ ਰਹੀ ਤੇ ਇਹ ਰਾਚ ਰਹੀ ਆ ਨਾ, ਤੇਰੀ ਇਹ ਭੁੱਖ ਕਦੇ ਖਤਮ ਨਹੀਂ ਹੋ ਸਕਦੀ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਕੁਛ ਹਦਾਇਤਾਂ ਦਿੱਤੀਆਂ। ਆਹ ਦੋ ਅੱਖਾਂ ਬਖਸ਼ੀਆਂ ਕਿੰਨੀਆਂ ਸੋਹਣੀਆਂ। ਗੁਰੂ ਨੇ ਕਿਹਾ ਇਹ ਜਿਹੜੀਆਂ ਅੱਖਾਂ ਤੈਨੂੰ ਤਾਂ ਦਿੱਤੀਆਂ, ਤੂੰ ਜਿਸ ਨੂੰ ਵੀ ਦੇਖੇ ਹਰ ਇੱਕ ਨੂੰ, ਹਰ ਇੱਕ ਦੇ ਵਿੱਚ ਉਸ ਪਰਮਾਤਮਾ ਦੇ ਰੂਪ ਨੂੰ ਦੇਖ। ਉਹਦੇ ਵਿੱਚ ਹਰ ਇੱਕ ਇਨਸਾਨ ਦੇ ਵਿੱਚ ਤੂੰ ਰੱਬ ਦੇ ਦੀਦਾਰ ਕਰ ਭਲਿਆ। ਇੱਥੇ ਕੋਈ ਛੋਟਾ ਵੱਡਾ ਨਹੀਂ, ਇੱਥੇ ਗੁਰੂ ਨੇ ਹਰ ਇੱਕ ਦੇ ਅੰਦਰ ਰੱਬ ਦੀ ਜੋਤ ਵਸਾਈ ਆ, ਜਿਹਨੂੰ ਆਪਾਂ ਬਾਣੀ ਦੇ ਵਿੱਚ ਪੜ੍ਹਿਆ, ਮਨ ਤੋਂ ਕਹਿੰਦੇ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਕੌਣ ਭਲੇ ਕੋ ਮੰਦੇ।
ਪਾਤਸ਼ਾਹ ਜੀ ਨੇ ਹਰ ਇੱਕ ਦੇ ਅੰਦਰ ਤੇ ਸਾਡੇ ਅੱਖਾਂ ਦੇ ਪ੍ਰਤੀ ਸਾਨੂੰ ਹਦਾਇਤ ਦਿੱਤੀ। ਗੁਰੂ ਪਾਤਸ਼ਾਹ ਜੀ ਕਹਿੰਦੇ, ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ। ਗੁਰੂ ਪਾਤਸ਼ਾਹ ਜੀ ਕਹਿੰਦੇ, ਗੱਲ ਸੁਣੋ ਮੇਰੀ ਅੱਖੀਓ, ਉਸ ਪਰਮਾਤਮਾ ਵਾਹਿਗੁਰੂ ਨੇ ਤੇਰੇ ਅੰਦਰ ਜੋਤ ਧਰੀ ਹੈ, ਤਾਂ ਤੁਸੀਂ ਦੇਖਣ ਜੋਗੀਆਂ ਹੋਈਆਂ, ਤਾਂ ਤੁਸੀਂ ਇਸ ਸੰਸਾਰ ਨੂੰ ਦੇਖ ਸਕਦੇ ਹੋ। ਉਹ ਗੁਰੂ ਨੇ ਕਿਰਪਾ ਕੀਤੀ ਹੈ, ਇਹ ਅੱਖਾਂ ਦੇ ਵਿੱਚ ਉਸਨੇ ਆਪ ਹਰੀ ਪਰਮਾਤਮਾ ਨੇ ਜੋਤ ਧਰੀ, ਤਾਂ ਤੁਸੀਂ ਦੇਖਣ ਜੋਗੀਆਂ ਹੋਈਆਂ। ਤੇ ਗੁਰੂ ਨੇ ਸਾਨੂੰ ਹਦਾਇਤ ਦਿੱਤੀ, ਨਾਲ ਹੀ ਕਹਿੰਦਾ, ਇਹ ਨੇਤਰੋ ਮੇਰਿਓ ਹਰ ਤੋਂ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਤੁਸੀਂ ਪਰਮਾਤਮਾ ਦੇ ਰੂਪ ਤੋਂ ਬਿਨਾਂ ਹੋਰ ਕੁਛ ਨਾ ਦੇਖੋ। ਕਹਿਣ ਦਾ ਭਾਵ ਆ, ਸੰਸਾਰ 'ਚ ਜਿਸ ਨੂੰ ਵੀ ਤੁਸੀਂ ਤੱਕਦੇ ਹੋ ਉਹਨੂੰ ਮਾੜੀ ਨਿਗਾਹ ਨਾਲ ਨਾ ਦੇਖੋ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜਾ ਆਹ ਸਰੀਰ ਦੀ ਘਾੜਤ ਵਾਹਿਗੁਰੂ ਨੇ ਤੈਨੂੰ ਘੜ ਕੇ ਇੰਨਾ ਸੋਹਣਾ ਬਣਾ ਕੇ ਬਖਸ਼ਿਆ ਨਾ, ਜੇ ਅੱਖਾਂ ਦੇ ਨਾਲ ਤੂੰ ਗਲਤ ਦੇਖੇਗਾ ਤਾਂ ਭਲਿਓ ਪਿਆਰਿਓ ਅੱਖਾਂ ਦੇ ਨਾਲ ਵੀ ਗੰਦਗੀ ਅੰਦਰ ਜਾਂਦੀ ਹੈ ਜੀ। ਜਿਵੇਂ ਆਪਾਂ ਦੁਨਿਆਵੀ ਚੀਜ਼ਾਂ 'ਤੇ ਧੂੜ ਜੰਮ ਜਾਂਦੀ ਤੇ ਸੋਹਣੀਆਂ ਨਹੀਂ ਨਾ ਲੱਗਦੀਆਂ, ਫਿਰ ਅੱਖਾਂ ਦੇ ਨਾਲ ਵੀ ਉਹ ਡਸਟ, ਉਹ ਗੰਦਗੀ ਦੀ ਡਸਟ ਸਾਡੇ ਮਨ 'ਤੇ ਜਾਏਗੀ ਜੀ। ਸਾਡਾ ਸਰੀਰ ਇਹ ਗੰਦਾ ਹੋਵੇਗਾ, ਫਿਰ ਸੋਹਣਾ ਨਹੀਂ ਲੱਗਦਾ। ਗੁਰੂ ਨੇ ਹਦਾਇਤ ਦਿੱਤੀ, ਕਹਿੰਦਾ ਅੱਖਾਂ ਦੇ ਨਾਲ, ਕਹਿੰਦਾ ਜਿਹਨੂੰ ਵੀ ਦੇਖੋ ਤੁਸੀਂ ਹਰ ਇੱਕ ਵਿੱਚ ਰੱਬ ਦੇ ਦਰਸ਼ਨ ਦੇਖੋ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿੰਨਾ ਤੁਸੀਂ ਸੰਸਾਰ ਦੇਖਦੇ ਹੋ ਇਹ ਸਾਰਾ ਪਰਮਾਤਮਾ ਦਾ ਰੂਪ ਹੈ ਜੀ। ਇਹਦੇ ਵਿੱਚ ਤੁਸੀਂ ਰੱਬ ਦੇ ਦਰਸ਼ਨ ਕਰੋ, ਰੱਬ ਦੇ। ਦੇਖੋ ਗੁਰੂ ਪਿਆਰਿਓ, ਕਿੱਡੀ ਵੱਡੀ ਗੁਰੂ ਨੇ ਕਿਰਪਾ ਕੀਤੀ ਹੈ, ਜਿਨ੍ਹਾਂ ਨੇ ਗੁਰਬਾਣੀ ਨੂੰ ਆਪਣੇ ਮਨ 'ਚ ਵਸਾਇਆ ਨਾ, ਆਨੰਦ ਗੁਰਬਾਣੀ ਦਾ ਜਿਨ੍ਹਾਂ ਨੂੰ ਆ ਗਿਆ, ਜਿਨ੍ਹਾਂ ਨੇ ਆਪਣੇ ਜੀਵਨ ਨੂੰ ਗੁਰਬਾਣੀ ਦੇ ਅਨੁਸਾਰ ਢਾਲ ਲਿਆ, ਸੱਚ ਕਰਕੇ ਜਾਣਿਓ ਸੰਸਾਰ ਦੇ ਵਿੱਚ ਉਹ ਪ੍ਰਵਾਨ ਹੋ ਕੇ ਗਏ ਆ। ਅੱਗੇ ਪਾਤਸ਼ਾਹ ਜੀ ਨੇ ਦੋ ਕੰਨ ਬਖਸ਼ੇ, ਕੰਨਾਂ ਬਾਬਤ ਵੀ ਹਦਾਇਤ ਕੀਤੀ ਗੁਰੂ ਨੇ ਸਾਨੂੰ। ਗੁਰੂ ਪਾਤਸ਼ਾਹ ਜੀ ਕਹਿੰਦੇ, ਇਹ ਕੰਨਾਂ ਦੇ ਨਾਲ ਅੱਜ ਬੰਦਾ ਬੜਾ ਕੁਛ ਸੁਣਦਾ ਜੀ। ਆਪਾਂ ਸਾਰੇ ਦੁਨੀਆ ਦੇ ਵਿੱਚ ਰਹਿੰਦੇ ਹਾਂ, ਆਪਾਂ ਨੂੰ ਪਤਾ ਬੰਦਾ ਇੱਕ ਜਗ੍ਹਾ ਕਿੱਥੇ ਖੜਨ ਵਾਲਾ ਜੀ। ਸਾਡੇ ਮਨ ਇੰਨੇ ਭਟਕ ਗਏ ਐ, ਚੰਚਲ ਮਨ ਹਰ ਜਗ੍ਹਾ 'ਤੇ ਟਪੂਸੀਆਂ ਮਾਰਦਾ ਫਿਰਦਾ ਪਿਆਰਿਓ। ਇਹ ਕੰਨਾਂ ਦੇ ਨਾਲ ਅਸੀਂ ਕੀ ਕੁਛ ਸੁਣਿਆ, ਤੇ ਜਿੰਨਾ ਆਪਾਂ ਕੰਨਾਂ ਦੇ ਨਾਲ ਸੁਣਦੇ ਹਾਂ, ਬੋਲ ਕਬੋਲ, ਗੰਦੇ ਗੀਤ ਗਾਣੇ, ਇਹ ਸਾਰੇ ਮਨ 'ਤੇ ਪ੍ਰਭਾਵ ਪਾਉਂਦੇ ਆ ਜੀ। ਤੇ ਗੁਰੂ ਨੇ ਕਿਹਾ, ਇਹ ਸਰਵਣੋ ਮੇਰਿਓ ਸਾਚੇ ਸੋਨੇ ਨੋ ਪਠਾਏ। ਗੁਰੂ ਕਹਿੰਦਾ, ਗੱਲ ਸੁਣੋ, ਇਹ ਜਿਹੜੇ ਕੰਨ ਮੈਂ ਤੈਨੂੰ ਬਖਸ਼ੇ ਆ ਨਾ, ਆਹ ਗੱਲ ਜਿਹੜੀ ਮੈਂ ਦੱਸਣ ਲੱਗਾ ਨਾ ਪਿਆਰਿਓ, ਤੁਸੀਂ ਆਪਣੇ ਪੱਲੇ ਬੰਨ੍ਹ ਲਿਓ ਪੱਲੇ। ਜੇ ਗੁਰੂ ਦੀਆਂ ਦੱਸੀਆਂ ਹੋਈਆਂ ਸਰੀਰ ਦੇ ਬਾਬਤ ਹਦਾਇਤਾਂ ਨੂੰ ਆਪਾਂ ਪੱਲੇ ਦੇ ਵਿੱਚ ਬੰਨ੍ਹ ਲਾਂਗੇ। ਸਾਡੇ ਪੁਰਾਣੇ ਬਜ਼ੁਰਗ ਮਾਤਾਵਾਂ ਪਤਾ ਘਰਾਂ 'ਚ ਕੀ ਕਰਦੀਆਂ ਹੁੰਦੀਆਂ ਸੀ, ਉਹਨਾਂ ਨੂੰ ਕੋਈ ਚੀਜ਼ ਜਿਹੜੀ ਵਸਤੂ ਪਿਆਰੀ ਹੋਣੀ ਨਾ, ਜਾਂ ਕਿਸੇ ਨੇ ਫੜਾ ਦੇਣੀ ਰਾਹ ਖੇੜੇ ਚੀਜ਼, ਉਹਨਾਂ ਦੇ ਜ਼ਿੰਦਗੀ ਦੇ ਵਿੱਚ ਕੰਮ ਵਾਲੀ ਆਉਣ ਵਾਲੀ ਚੀਜ਼ ਹੁੰਦੀ ਸੀ ਤੇ ਉਹਨੂੰ ਪੱਲੇ ਦੇ ਨਾਲ ਗੰਢ ਮਾਰ ਲੈਂਦੀਆਂ ਸੀ।
ਤਾਂ ਕਿ ਉਹਨਾਂ ਨੂੰ ਯਾਦ ਰਹੇ। ਇਹ ਗੁਰੂ ਦੇ ਸ਼ਬਦ ਆ ਜੀ, ਗੁਰੂ ਦਾ ਗਿਆਨ ਆ, ਇਹਨੂੰ ਪੱਲੇ ਬੰਨੀਏ ਆਪਾਂ। ਪੱਲੇ ਬੰਨਾਂਗੇ ਤਾਂ ਸਾਡਾ ਇਸ ਸੰਸਾਰ 'ਤੇ ਆਉਣਾ ਸਫਲ ਹੋ ਜਾਏਗਾ, ਅਸੀਂ ਪ੍ਰਵਾਨ ਹੋ ਜਾਵਾਂਗੇ। ਪਾਤਸ਼ਾਹ ਜੀ ਕਹਿੰਦੇ, ਇਹ ਸਰਵਨ ਹੋ ਮੇਰਿਓ ਸਾਚੇ ਸੋਨੇ ਨੂੰ ਪਠਾਏ। ਗੁਰੂ ਕਹਿੰਦਾ ਆ ਜਿਹੜੇ ਦੋ ਤੈਨੂੰ ਕੰਨ ਦਿੱਤੇ ਆ, ਇਹ ਸੱਚ ਸੁਣਨ ਵਾਸਤੇ ਲਾਏ ਆ ਜੀ। ਹੁਣ ਆਪਣੇ ਅੰਦਰ ਆਪਾਂ ਝਾਤੀ ਮਾਰਨੀ ਆ ਪਿਆਰਿਓ, ਕੀ ਸੱਚੀ ਅਸੀਂ ਗੁਰੂ ਦੀਆਂ ਗੱਲਾਂ ਮੰਨੀਆਂ? ਗੁਰੂ ਤਾਂ ਕਹਿੰਦਾ ਜਿਹੜੇ ਤੈਨੂੰ ਮੈਂ ਕੰਨ ਬਖਸ਼ੇ ਆ, ਸੱਚ ਸੁਣਨ ਵਾਸਤੇ ਲਾਏ ਆ। ਕੀ ਆਪਾਂ ਵਾਕਈ ਸੱਚ ਸੁਣ ਰਹੇ ਹਾਂ? ਕੀ ਅਸੀਂ ਸੱਚ ਦੇ ਪਾਂਧੀ ਬਣੇ ਹਾਂ? ਆਪਾਂ ਅੰਦਰ ਵੇਖੀਏ ਨਾ, ਦੇਖੋ ਅੱਜ ਆਪਣੀਆਂ ਕਿੰਨੀਆਂ ਉਮਰਾਂ ਬੀਤ ਗਈਆਂ, ਕੋਈ 45 ਸਾਲਾਂ ਦਾ ਹੋਇਆ, ਕੋਈ 60 ਸਾਲਾਂ ਦਾ ਹੋਇਆ, ਕਿਸੇ ਨੂੰ 10 ਸਾਲ ਹੋ ਗਏ ਗੁਰਦੁਆਰੇ ਜਾਂਦੇ ਨੂੰ, ਕਿਸੇ ਨੂੰ 20 ਸਾਲ ਹੋ ਗਏ। ਸੱਚ ਕਰਕੇ ਜਾਣਿਓ, ਬੜੀ ਹੈਰਾਨੀ ਕਰਨ ਵਾਲਾ ਮੁੱਦਾ ਜੀ ਇਹ। ਅਸੀਂ ਅਗਲੇ ਘਰ ਜਾਣ ਦੇ ਨੇੜੇ ਹੋ ਚੁੱਕੇ ਹਾਂ, ਪਰ ਅਜੇ ਤੱਕ ਗੁਰੂ ਦੀਆਂ ਗੱਲਾਂ ਦਾ ਸਾਨੂੰ ਪੂਰਾ ਗਿਆਨ ਨਹੀਂ ਆ। ਗੁਰੂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਗੁਰੂ ਨੇ ਐਡਾ ਜਿਹੜੀ ਬਾਣੀ ਦਾ ਸਾਨੂੰ ਗਿਆਨ ਸੱਚਾ ਬਖਸ਼ਿਆ, ਇਹਦੇ ਵਿੱਚ ਝੂਠ ਦੀ ਕਿਤੇ ਮਿਲਾਵਟ ਨਾ ਹੋ ਜੇ, ਝੂਠ ਦੀ ਮਿਲਾਵਟ ਨਾ ਹੋ ਜੇ, ਉਹਨੂੰ ਰੋਕਣ ਦੇ ਲਈ ਗੁਰੂ ਨੇ ਸਾਨੂੰ ਸੱਚ ਦਾ ਗਿਆਨ ਦੇਣ ਦੇ ਵਾਸਤੇ ਆਪ ਤੱਤੀਆਂ ਤਵੀਆਂ 'ਤੇ ਬੈਠੇ ਜੀ ਸਾਡੇ ਲਈ, ਵੀ ਕਿਤੇ ਮੇਰੇ ਆਉਣ ਵਾਲੇ ਜਿਹੜੇ ਸਿੱਖ ਆ ਪਿਆਰੇ, ਜਿਹੜੇ ਮੇਰੇ ਧੀਆਂ ਪੁੱਤਾਂ ਤੋਂ ਵੀ ਪਿਆਰੇ ਆ, ਉਹਨਾਂ ਨੂੰ ਸੱਚ ਮਿਲ ਜੇ, ਉਹਨਾਂ ਨੂੰ ਸੱਚ ਦਾ ਗਿਆਨ ਮਿਲੇ, ਤਾਂ ਕਰਕੇ ਉਹਨਾਂ ਨੇ ਆਪਣੇ ਸਰੀਰ ਨੂੰ ਕਸ਼ਟ ਦਿੱਤੇ ਤੇ ਸ਼ਹਾਦਤ ਦਾ ਜਾਮ ਪੀ ਗਏ ਜੀ। ਤੇ ਗੁਰੂ ਸਾਡਾ ਹਦਾਇਤ ਕਰਦਾ, ਤਾਂ ਕਰਕੇ ਮੈਂ ਕਹਿੰਦਾ ਪਿਆਰਿਓ, ਤੁਸੀਂ ਬੜੇ ਸਿਆਣੇ ਬੈਠੇ ਹੋ ਸੁਣਨ ਵਾਲੇ, ਤੁਸੀਂ ਗੁਰੂ ਦੀ ਭਾਵਨਾ ਨਾਲ ਪਿਆਰ ਕਰਨ ਵਾਲੇ ਬੈਠੇ ਹੋ, ਤੁਸੀਂ ਗੁਰੂ ਨੂੰ ਬਹੁਤ ਸਤਿਕਾਰ ਦਿੰਦੇ ਹੋ, ਬਹੁਤ ਪਿਆਰ ਕਰਦੇ ਹੋ। ਮੈਨੂੰ ਪਤਾ ਤੁਹਾਡੇ ਅੰਦਰ ਬਹੁਤ ਨਿਮਰਤਾ ਦੇ ਵਿੱਚ ਭਿੱਜੇ ਹੋਏ ਆ ਗੁਰੂ ਦੇ ਸਤਿਕਾਰ ਦੇ ਨਾਲ। ਮੈਂ ਕਹਿੰਦਾ ਗੁਰੂ ਦੀਆਂ ਗੱਲਾਂ ਨੂੰ ਤੁਸੀਂ ਪੱਲੇ ਬੰਨਿਓ ਤਾਂ ਕਿ ਸਾਡਾ ਆਉਣਾ ਜਿਹੜਾ ਇਸ ਸੰਸਾਰ 'ਤੇ ਸਫਲ ਹੋ ਜਾਵੇ। ਗੁਰੂ ਪਾਤਸ਼ਾਹ ਜੀ ਕਹਿੰਦੇ, ਇਹ ਸਰਵਨ ਹੋ ਮੇਰਿਓ ਸਾਚੇ ਸੋਨੇ ਨੂੰ ਪਠਾਏ। ਇਹ ਕਹਿੰਦਾ ਸੱਚ ਸੁਣਨ ਵਾਸਤੇ ਕੰਨ ਲਾਏ ਆ। ਸੁਣਿਓ ਸੱਤ ਬਾਣੀ। ਕੀ ਸੁਣਨਾ ਜੀ? ਕਹਿੰਦਾ ਸੱਚੀ ਬਾਣੀ ਸੁਣਿਓ। ਕਹੇ ਨਾਨਕ ਇਹ ਸਰਵਨ ਮੇਰਿਓ ਸਾਚੇ ਸੋਨੇ ਨੂੰ ਪਠਾਏ। ਕਹੇ ਨਾਨਕ ਅੰਮ੍ਰਿਤ ਨਾਮ ਬਾਣੀ ਸੁਣੋ ਪਵਿੱਤਰ ਹੋਵੋ ਸਾਚੇ ਸੋਨੇ ਨੂੰ ਪਠਾਏ। ਗੁਰੂ ਨਾਨਕ ਦੇਵ ਜੀ ਕਹਿੰਦਾ ਜਿਨ੍ਹਾਂ ਨੇ ਕੰਨਾਂ ਦੇ ਨਾਲ ਸੱਚੀ ਬਾਣੀ ਸੁਣੀ ਹੈ ਨਾ, ਭਲਿਓ ਸੱਚ ਕਰਕੇ ਜਾਣਿਓ, ਉਹਨਾਂ ਦਾ ਜੀਵਨ ਪਵਿੱਤਰ ਹੋ ਗਿਆ। ਆਪਾਂ ਨੂੰ ਪਤਾ ਜਿਹੜੀ ਚੀਜ਼ ਪਵਿੱਤਰ ਹੋ ਜੇ ਉਹ ਤਾਂ ਚੰਗੀ ਹੁੰਦੀ ਹੈ ਨਾ, ਉਹ ਤਾਂ ਸੋਹਣੀ ਲੱਗਦੀ ਹੈ, ਉਹ ਤਾਂ ਫਿਰ ਪ੍ਰਵਾਨ ਹੋ ਜਾਂਦੀ ਹੈ ਨਾ। ਤੇ ਬਾਬਾ ਨਾਨਕ ਇਹੀ ਕਹਿੰਦਾ, ਕਹੇ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਸਾਚੇ ਸੋਨੇ ਨੂੰ ਪਠਾਏ। ਆ ਗੁਰੂ ਦੀ ਬਾਣੀ ਨੂੰ ਸੁਣ ਕੇ ਤੁਸੀਂ ਆਪਣੇ ਜੀਵਨ ਨੂੰ ਪਵਿੱਤਰ ਕਰੋ। ਇਹ ਜਿਹੜੇ ਕੰਨਾਂ ਦੀ ਬਖਸ਼ਿਸ਼ ਹੋਈ ਆ, ਕੰਨ ਲਾਏ ਆ ਨਾ ਤੇਰੇ ਸਰੀਰ ਨਾਲ, ਗੁਰੂ ਨੇ ਸੱਚ ਬਾਣੀ ਸੁਣਨ ਵਾਸਤੇ ਲਾਇਆ। ਪਿਆਰਿਓ, ਕਿਰਪਾ ਕਰੋ, ਗੁਰੂ ਦੀ ਬਾਣੀ ਨਾਲ ਜੁੜ ਗਏ ਆਪਾਂ। ਗੁਰੂ ਦੀ ਬਾਣੀ ਨਾਲ ਜੁੜਾਂਗੇ ਤਾਂ ਸਾਡਾ ਆਉਣਾ ਸਫਲ ਹੋ ਜਾਏਗਾ। ਦੇਖੋ, ਹਰ ਇੱਕ ਚੀਜ਼ ਆਪਾਂ ਨੂੰ ਪਤਾ, ਤੁਸੀਂ ਸਾਰੇ ਸਿਆਣੇ ਬੈਠੇ ਹੋ। ਜਿੰਨਾ ਚਿਰ ਆਪਾਂ ਗੁਰੂ ਦੀ ਬਾਣੀ ਦੇ ਆਧਾਰ ਤੇ ਜੀਵਾਂਗੇ ਨਹੀਂ ਨਾ, ਇਹ ਮਨ ਨੂੰ ਅਸੀਂ ਪਵਿੱਤਰ ਨਹੀਂ ਰੱਖ ਸਕਦੇ। ਜੇ ਤੁਸੀਂ ਚਾਹੁੰਦੇ ਆ ਕਿ ਇਹ ਜਿਹੜੀ ਘਾੜਤ ਗੁਰੂ ਨੇ ਐਡਾ ਸੋਹਣਾ ਮਨ ਘੜਿਆ, ਐਡਾ ਸੋਹਣਾ ਸਾਡਾ ਸਰੀਰ ਘੜ ਕੇ ਸਾਨੂੰ ਸੰਸਾਰ ਤੇ ਭੇਜਿਆ, ਜੇ ਇਹਨੂੰ ਤੁਸੀਂ ਚਾਹੁੰਦੇ ਹੋ ਅਸੀਂ ਬਾਹਰਲੀ ਗੰਦਗੀ ਤੋਂ ਬਚਾਈਏ, ਤਾਂ ਗੁਰੂ ਦੀਆਂ ਦੱਸੀਆਂ ਹੋਈਆਂ ਹਦਾਇਤਾਂ ਨੂੰ ਸਾਡੇ ਆਪਣੇ ਹਿਰਦੇ 'ਚ ਸਾਨੂੰ ਵਸਾਉਣਾ ਪਏਗਾ। ਹਿਰਦੇ ਦੇ ਨਾਲ ਗੁਰੂ ਨੂੰ ਯਾਦ ਕਰੋ, ਭਾਵਨਾ ਬਣਾਓ, ਗੁਰੂ ਦੇ ਲਈ ਸਮਾਂ ਕੱਢਿਓ ਗੁਰਬਾਣੀ ਪੜ੍ਹਨ ਦੇ ਲਈ। ਗੁਰੂ ਪਾਤਸ਼ਾਹ ਨੇ ਬਹੁਤ ਵੱਡੀ ਬਖਸ਼ਿਸ਼ ਕੀਤੀ ਹੈ ਜੀ ਸਾਡੇ ਤੇ, ਤਾਂ ਕਰਕੇ ਸਰੀਰ ਸਾਡਾ ਸੋਹਣਾ ਬਣਿਆ ਰਹੇਗਾ, ਸਾਡਾ ਇਸ ਦੁਨੀਆ ਤੇ ਆਉਣਾ ਪ੍ਰਵਾਨ ਹੋ ਜਾਏਗਾ। ਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ। ਅੱਜ ਇੰਨੇ ਕੁ ਮੈਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਸੀ। ਮੈਂ ਉਮੀਦ ਵੀ ਕਰਦਾ ਤੁਹਾਡੇ ਤੋਂ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਵੀਡੀਓ ਨੂੰ ਸੁਣਦੇ ਹੋ। ਕਿਰਪਾ ਕਰਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਨੂੰ ਸੁਣਿਆ ਕਰੋ, ਗੁਰਬਾਣੀ ਤੇ ਵਿਚਾਰਾਂ ਕਰਿਆ ਕਰੋ। ਵੀਡੀਓ ਵਧੀਆ ਲੱਗਦੀ, ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਫਿਰ ਮੈਨੂੰ ਵੀ ਹੌਸਲਾ ਹੋ ਜਾਂਦਾ ਕਿ ਤੁਸੀਂ ਮੈਨੂੰ ਸੁਣਦੇ ਹੋ। ਵਾਹਿਗੁਰੂ ਕਿਰਪਾ ਕਰੇ ਜੀ, ਸਾਰਿਆਂ ਨੂੰ ਸੁਮੱਤ ਬਖਸ਼ੇ, ਵਿਵੇਕ ਬੁੱਧੀ ਬਖਸ਼ੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।